ਦੁਪਹਿਰ ਦਾ ਵੇਲਾ ਹੈ ਔਰ ਦੁਪਹਿਰ ਦੇ ਵੇਲੇ 2:10 ਮਿੰਟ ਹੋਣ ਵਾਲੇ ਨੇ, ਤਾਂ ਐਸੇ ਵੇਲੇ ਕਿਉਂਕਿ ਜਿਹੜੇ ਬਾਜ਼ਾਰਾਂ ਦੀ ਰੌਣਕ ਉਹ ਕਰੀਬ ਸ਼ਾਮ ਨੂੰ ਜ਼ਿਆਦਾ ਦੇਖਣ ਨੂੰ ਮਿਲਦੀ ਹੈ। ਤਕਰੀਬਨ ਅਸੀਂ ਕਈ ਮਾਰਕੀਟ ਦੇ ਵਿੱਚ ਜਾ ਆਏ ਹਾਂ, ਪਰ ਕਿਉਂਕਿ ਤਿਉਹਾਰ ਹੈ ਤਾਂ ਜਿਹੜੇ ਦੁਕਾਨਦਾਰ ਨੇ ਉਹਨਾਂ ਨੂੰ ਵੀ ਹੈ ਕਿ ਚਲੋ ਸਾਡਾ ਰੋਟੀ ਦਾ ਹੀਲਾ ਇੱਕ ਸੀਜ਼ਨ ਹੁੰਦਾ। ਕਿਸੇ ਵੀ ਤਿਉਹਾਰ ਦੇ ਵਿੱਚ ਕੋਈ ਦੁਕਾਨਦਾਰ ਦਾ ਇੱਕ ਸੀਜ਼ਨ ਹੈ, ਤਾਂ ਦੀਵਾਲੀ ਨਾਲ ਜੁੜੇ ਹੋਏ ਲੋਕਾਂ ਦਾ ਜਿਹੜਾ ਕਾਰੋਬਾਰ ਆ ਉਹਨਾਂ ਦਾ ਆਪਣਾ ਸੀਜ਼ਨ ਹੈ ਕਿ ਲੋਕ ਇਹਨਾਂ ਦਿਨਾਂ ਦੇ ਵਿੱਚ, ਚਾਹੇ 10 ਦਿਨਾਂ ਦੀ ਗੱਲ ਕਰ ਲਈਏ, ਹਫ਼ਤੇ ਦੀ ਕਰ ਲਈਏ, ਕਿ ਉਨੀ ਕੁ ਕਮਾਈ ਜਿਹੜੀ ਹੈਗੀ ਆ ਕਰਨ ਦੀ ਕੋਸ਼ਿਸ਼ ਹੁੰਦੀ ਆ। ਤਾਂ ਸੈਕਟਰ 37 ਤੁਸੀਂ ਦੇਖੋ, ਪਹਿਲਾਂ ਤਾਂ ਗੇਟ ਨੂੰ ਸਜਾਇਆ ਗਿਆ ਹੈ ਕਿ ਐਂਟਰੀ ਦਿੱਤੀ ਗਈ ਹੈ ਕਿ ਜਦੋਂ ਕੋਈ ਲੋਕ ਇੱਥੇ ਆਉਣ ਤਾਂ ਉਹਨਾਂ ਨੂੰ ਫੀਲ ਹੋਵੇ ਕਿ ਯਾਰ ਅੰਦਰ ਇੱਕ ਤਰ੍ਹਾਂ ਦਾ ਮੇਲੇ ਵਾਲਾ ਮਾਹੌਲ ਨਜ਼ਰ ਆਉਣਾ ਚਾਹੀਦਾ। ਤੇ ਇਸ ਤਰ੍ਹਾਂ ਦੇ ਐਂਟਰੀ ਗੇਟ ਕਿਉਂਕਿ ਵੱਖ-ਵੱਖ ਮਾਰਕੀਟਾਂ ਨੇ, ਉਹ ਸਾਰੀਆਂ ਮਾਰਕੀਟਾਂ ਵਾਲਿਆਂ ਦੀ ਕੋਸ਼ਿਸ਼ ਹੁੰਦੀ ਹੈ ਕਿਉਂਕਿ ਇੱਕ ਰਲ ਕੇ ਇਦਾਂ ਦਾ ਕੋਸ਼ਿਸ਼ ਕਰ ਲੈਂਦੇ ਨੇ ਕਿ ਇਕੱਠੇ ਹੋ ਕੇ ਇਦਾਂ ਦਾ ਥੋੜਾ ਬਹੁਤਾ ਖਰਚਾ ਕਰਕੇ ਅਟਰੈਕਟ ਕਿਵੇਂ ਕੀਤਾ ਜਾਣਾ ਹੈ ਗਾਹਕ ਨੂੰ ਕਿ ਲੋਕ ਇਸ ਮਾਰਕੀਟ ਦੇ ਵਿੱਚ ਆਉਣ। ਤਾਂ ਪਰ ਐਂਟਰੀ ਤੇ ਦੇਖੋ, ਕਿਉਂਕਿ ਦੀਵਾਲੀ ਜਿਹੜੀ ਦੀਵਿਆਂ ਦਾ ਤਿਉਹਾਰ ਹੈ, ਸਜਾਵਟ ਦਾ ਤਿਉਹਾਰ ਆ, ਤਾਂ ਤੁਸੀਂ ਜਦੋਂ ਐਂਟਰੀ ਕਰਨੀ ਹੈ ਤਾਂ ਪਹਿਲਾਂ ਤੁਸੀਂ ਇੱਥੇ ਤੁਹਾਨੂੰ ਤਸਵੀਰਾਂ 'ਚ ਬੜਾ ਭਲੀ ਭਾਂਤ ਨਜ਼ਰ ਆਏਗਾ ਦੀਵੇ। ਪਹਿਲਾਂ ਤਾਂ ਕਿਉਂਕਿ ਦੀਵਿਆਂ ਦਾ ਤਿਉਹਾਰ ਹੈ, ਦੀਵੇ ਲਾਏ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਚੰਡੀਗੜ੍ਹ ਵਰਗਾ ਸ਼ਹਿਰ ਹੈ, ਥੋੜਾ ਜਿਹਾ ਮਾਡਰਨ ਹੈ, ਤਾਂ ਥੋੜੇ ਜਿਹੇ ਦੀਵੇ ਵੀ ਮਾਡਰਨ ਨਜ਼ਰ ਆ ਰਹੇ ਆ। ਹਾਲਾਂਕਿ ਜਿਹੜੇ ਜਦੋਂ ਅਸੀਂ ਥੋੜਾ ਪੰਜਾਬ ਵਾਲੇ ਪਾਸੇ ਜੇ ਸਾਡੇ ਵਰਗੇ ਸਧਾਰਨ ਇਲਾਕਿਆਂ 'ਚ ਚਲੇ ਜਾਈਏ ਤਾਂ ਉੱਥੇ ਦੇਸੀ ਦੀਵੇ ਜਿਹੜੇ ਪਹਿਲਾਂ ਤੋਂ ਪ੍ਰਚਲਿਤ ਨੇ ਉਹ ਚੱਲਦੇ ਨੇ, ਪਰ ਕਿਉਂਕਿ ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਇੱਥੇ ਥੋੜਾ ਜਿਹਾ ਦੀਵੇ ਵੀ ਮੋਡੀਫਾਈ ਕੀਤੇ ਹੋਏ ਨੇ, ਤਾਂ ਹੋਰ ਸਜਾਵਟ ਦੀਆਂ ਚੀਜ਼ਾਂ। ਅੱਛਾ, ਰੰਗੋਲੀ ਦਾ ਬਹੁਤ ਅੱਜ ਕੱਲ੍ਹ ਘਰ ਦੇ ਵਿੱਚ ਬੱਚੇ ਜਾਂ ਔਰਤਾਂ ਜਾਂ ਕੁੜੀਆਂ ਨੂੰ ਬੜਾ ਸ਼ੌਂਕ ਹੁੰਦਾ, ਤਾਂ ਰੰਗੋਲੀ ਦੇ ਲਈ ਦੇਖੋ ਵੱਖ-ਵੱਖ ਕਲਰ, ਚਾਹੇ ਉਹ ਪੈਕਟ ਦੇ ਵਿੱਚ ਹੋਣ, ਚਾਹੇ ਉਹ ਛੋਟੀਆਂ-ਛੋਟੀਆਂ ਬੋਤਲਾਂ। ਅੱਜ ਕੱਲ੍ਹ ਪਤਾ ਬੱਚੇ ਜਾਂ ਘਰਾਂ ਦੇ ਵਿੱਚ ਔਰਤਾਂ ਜਿੱਦਾਂ ਦੇ ਡਿਜ਼ਾਈਨ ਤਿਆਰ ਕਰਦੀਆਂ। ਤਾਂ ਫਿਰ ਇੱਕ ਅੱਜ ਕੱਲ੍ਹ ਤਾਂ ਨਾਮ ਇਹਨਾਂ ਦੇ ਵੱਖਰੇ ਹੋ ਗਏ, ਪਰ ਪਹਿਲਾਂ ਪੰਜਾਬ 'ਚ ਕਹਿੰਦੇ ਘਰੂੰਡੀ ਕਹਿ ਦਿੰਦੇ ਸੀ, ਇਹ ਥੋੜੀ ਜਿਹੀ ਮਾਡਰਨ ਘਰੂੰਡੀ ਕਹਿ ਲਓ ਤੁਸੀਂ। ਘਰ ਦੇ ਵਿੱਚ ਜਿਹੜੀ ਲੜਕੀ ਹੈ ਜਾਂ ਕੋਈ ਬੱਚੀ ਹੈ ਜਾਂ ਘਰ ਦੀਆਂ ਔਰਤਾਂ, ਉਹ ਇਸ ਘਰੂੰਡੀ ਨੂੰ ਬੜੇ ਸ਼ੌਂਕ ਨਾਲ ਤਿਆਰ ਕਰਦੀਆਂ, ਜਗਾਉਂਦੀਆਂ, ਤਾਂ ਬੜਾ ਸੋਹਣਾ ਲੱਗਦਾ। ਹੋਰ ਸਜਾਵਟ ਦੀਆਂ ਚੀਜ਼ਾਂ ਰੱਖੀਆਂ ਗਈਆਂ। ਤਾਂ ਗਾਹਕ ਵਾਲੇ, ਕਿਉਂਕਿ ਦੁਪਹਿਰ ਹੈ, ਤਾਂ ਦੁਪਹਿਰ ਵੇਲੇ ਬੇਸ਼ੱਕ ਇੱਕਾ ਦੁੱਕਾ ਲੋਕ ਹੀ ਨਜ਼ਰ ਆ ਰਹੇ ਹੋਣਗੇ, ਕਿਉਂਕਿ ਸ਼ਾਮ ਵੇਲੇ ਲੋਕ ਜਿਹੜੇ ਨਿਕਲਦੇ ਨੇ, ਕਿਉਂਕਿ ਘਰੋਂ ਤਕਰੀਬਨ ਕੰਮ ਕਰਾਂ ਮੁਲਾਜ਼ਮਾਂ ਦਾ, ਨੌਕਰੀ ਪੇਸ਼ਾ ਲੋਕਾਂ ਦਾ ਇਹ ਸ਼ਹਿਰ ਆ। ਤਾਂ ਅੱਜ ਕਿਉਂਕਿ ਛੁੱਟੀ, ਬੇਸ਼ੱਕ ਸੰਡੇ ਆ, ਪਰ ਸੰਡੇ ਦੇ ਦਿਨ ਵੀ ਸ਼ਾਮ ਨੂੰ ਕੋਸ਼ਿਸ਼ ਹੁੰਦੀ, ਕਿਉਂਕਿ ਬਹੁਤੀਆਂ ਜਿਹੜੀਆਂ ਕਈ ਤਰ੍ਹਾਂ ਦਾ ਕਾਰੋਬਾਰ ਹੈ ਜਿਹੜਾ ਉਹ ਚੱਲਦਾ ਹੀ ਚੱਲਦਾ। ਤਾਂ ਇੱਧਰ ਤੁਸੀਂ ਦੇਖੋ ਐਂਟਰੀ ਤੇ ਤੁਹਾਨੂੰ ਇਸੇ ਤਰ੍ਹਾਂ ਦੀਆਂ ਚੀਜ਼ਾਂ ਨਜ਼ਰ ਆਉਣਗੀਆਂ, ਸਜਾਵਟ ਦਾ ਸਮਾਨ। ਇੱਧਰ ਦੇਖੋ ਲੜੀਆਂ ਗੇਟਾਂ ਦੇ ਉੱਪਰ, ਲੋਕਾਂ ਨੂੰ ਬੜਾ ਸ਼ੌਂਕ ਹੁੰਦਾ ਕਿ ਜਦੋਂ ਇਦਾਂ ਦੀਆਂ ਲੜੀਆਂ ਲੁੜੀਆਂ ਲੱਗੀਆਂ ਹੋਣ ਤਾਂ ਦੂਰੋਂ ਹੀ ਪਤਾ ਲੱਗ ਜਾਂਦਾ ਕਿ ਦੀਵਾਲੀ ਦਾ ਤਿਉਹਾਰ ਆ। ਜਿਹੜੀਆਂ ਲਾਈਟਾਂ, ਰਾਤ ਵੇਲੇ ਰੋਸ਼ਨੀ, ਤਾਂ ਕਿ ਘਰ ਜਗਮਗ ਜਗਮਗ ਕਰੇ। ਦਫ਼ਤਰਾਂ ਦੇ ਵਿੱਚ ਵੀ ਕੋਸ਼ਿਸ਼ ਇਹੀ ਰਹਿੰਦੀ ਹੈ। ਤਾਂ ਤੁਸੀਂ ਇੱਧਰ ਜਦੋਂ ਤੁਸੀਂ ਨਜ਼ਰ ਮਾਰ ਲਓਗੇ, ਤੁਹਾਨੂੰ ਸਾਰੇ ਪਾਸੇ ਇਸ ਤਰ੍ਹਾਂ ਦੀਆਂ ਚੀਜ਼ਾਂ ਨਜ਼ਰ ਆਉਣਗੀਆਂ। ਤਾਂ ਦੇਖੋ ਜੀ, ਇਹ ਆਪਣੇ ਆਪਣੇ ਤਰੀਕੇ ਖੁਸ਼ੀਆਂ ਸਾਂਝੀਆਂ ਕਰਨ ਦਾ ਜਿਹੜਾ ਹੈਗਾ ਮੌਕਾ ਹੈ। ਲੋਕ ਅੱਛਾ ਗਿਫਟ ਆਈਟਮਸ ਬੜੀਆਂ ਲੋਕ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਅਸੀਂ ਦੇਖਦੇ ਹਾਂ ਕਿ ਦੀਵਾਲੀ ਤੇ ਤਕਰੀਬਨ ਹਰ ਕਿਸੇ ਨੂੰ ਹੁੰਦਾ ਕਿ ਯਾਰ ਮੈਂ ਆਪਣੇ ਚਾਹਣ ਵਾਲੇ ਨੂੰ, ਆਪਣੇ ਪਰਿਵਾਰਕ ਰਿਸ਼ਤੇਦਾਰ ਨੂੰ, ਆਪਣੇ ਕਿਸੇ ਕੁਲੀਗ, ਸੱਜਣ ਮਿੱਤਰ, ਜਿੰਨੇ ਆਪਦੇ ਭੈਣ ਭਰਾ ਨੇ, ਹਰੇਕ ਨੂੰ ਹੁੰਦਾ ਕਿ ਯਾਰ ਇੱਕ ਬਹਾਨਾ ਹੁੰਦਾ ਕਿ ਦੀਵਾਲੀ ਦੇ ਬਹਾਨੇ ਕੋਈ ਛੋਟਾ ਮੋਟਾ ਤੋਹਫਾ ਲੈ ਕੇ ਜ਼ਰੂਰ ਕੋਈ ਜਾਂਦਾ ਹੈ। ਘਰਾਂ ਦੇ ਵਿੱਚ ਹੁਣ ਤਾਂ ਥੋੜਾ ਜਿਹਾ ਬੇਸ਼ੱਕ ਘੱਟ ਹੋ ਗਿਆ, ਪਰ ਪਹਿਲਾਂ ਤਾਂ ਰਿਵਾਜ ਸੀ ਕਿ ਘਰ ਦੇ ਵਿੱਚ ਕੋਈ ਟੀਵੀ ਨਵਾਂ ਲੈਣਾ ਤਾਂ ਦੀਵਾਲੀ ਤੇ ਲਵਾਂਗੇ, ਸਾਈਕਲ ਨਵਾਂ ਲੈਣਾ ਦੀਵਾਲੀ ਤੇ ਲਵਾਂਗੇ, ਸਕੂਟਰ ਨਵਾਂ ਲੈਣਾ ਦੀਵਾਲੀ ਤੇ ਲਵਾਂਗੇ, ਗੱਡੀ ਨਵੀਂ ਲੈਣੀ ਹੈ ਦੀਵਾਲੀ ਤੇ ਲਵਾਂਗੇ। ਹਾਲਾਂਕਿ ਅੱਜ ਕੱਲ੍ਹ ਥੋੜ੍ਹੀਆਂ ਜਿਹੀਆਂ ਚੀਜ਼ਾਂ, ਕਿਉਂਕਿ ਲੋਕਾਂ ਦੇ ਕੋਲੇ ਇਹ ਸਮਝ ਲਓ ਕਿ ਕਿਸੇ ਟਾਈਮ ਕਮਾਈ ਦੇ ਸਾਧਨ ਓਨੇ ਕੁ ਸੀ, ਅੱਜ ਕੱਲ੍ਹ ਕਮਾਈ ਵੀ ਲੋਕਾਂ ਕੋਲੇ ਜ਼ਿਆਦੇ ਆ, ਤਾਂ ਪੂਰਾ ਸਾਲ ਭਰ ਹੀ ਅੱਜ ਕੱਲ੍ਹ ਤਾਂ ਲੋਕਾਂ ਦੀ ਦੀਵਾਲੀ ਵਾਲੇ ਹਾਲਾਤ ਰਹਿੰਦੇ ਆ। ਪਰ ਇਹ ਦਿਨ ਫਿਰ ਵੀ ਖਾਸ ਮੰਨੇ ਜਾਂਦੇ ਆ, ਕਿਉਂਕਿ ਦੁਕਾਨਾਂ ਵਾਲੇ ਥੋੜ੍ਹੀਆਂ ਜਿਹੀਆਂ ਆਫਰਸ ਦੇ ਦਿੰਦੇ ਆ, ਤਾਂ ਉਸ ਮੌਕੇ ਤੇ ਲੋਕ ਸ਼ਾਪਿੰਗ ਬੜੀ ਕਰਨ ਦੀ ਕੋਸ਼ਿਸ਼ ਕਰਦੇ, ਰਿਸ਼ਤੇਦਾਰਾਂ ਨੂੰ, ਆਪਣੇ ਸਨੇਹੀਆਂ ਨੂੰ ਤੋਹਫੇ ਨਾਲੇ ਮਿਲ ਆਉਂਦੇ, ਨਾਲੇ ਤੋਹਫਾ ਦੇ ਆਉਂਦੇ ਇੱਕ ਯਾਦਗਾਰ ਟਾਈਪ। ਤੇ ਇਹ ਖੁਸ਼ੀਆਂ ਦਾ ਤਿਉਹਾਰ ਹੈ ਜੀ। ਤਾਂ ਚੰਡੀਗੜ੍ਹ ਦੀਆਂ ਰੌਣਕਾਂ ਨੇ, ਹਾਲਾਂਕਿ ਹਾਲੇ ਦਿਨ ਹੈ, ਦੁਪਹਿਰ ਹੈ, ਤਾਂ ਕਰਕੇ ਥੋੜੀ ਜਿਹੀ ਭੀੜ ਭਾੜ ਤੁਹਾਨੂੰ ਘੱਟ ਨਜ਼ਰ ਆਏਗੀ।